ਪਰਮਾਤਮਾ ਜੀ, ਤੁਸੀਂ ਮੈਨੂੰ ਆਪਣਾ ਬਣਾ ਲਓ ਨਾ, ਮੈਂ ਚਰਨ ਨਹੀਂ ਛੱਡਾਂਗਾ ਤੁਹਾਡੇ, ਜਿੰਦ ਭਾਵੇਂ ਚਲੀ ਜਾਏ, ਸਰੀਰ ਭਾਵੇਂ ਚਲਾ ਜਾਏ, ਮੈਨੂੰ ਆਪਣਾ ਬਣਾ ਲਓ, ਮੈਂ ਤੁਹਾਡਾ ਦਰ ਨਹੀਂ ਛੱਡਾਂਗਾ, ਤੁਹਾਡਾ ਰਾਹ ਨਹੀਂ ਛੱਡਾਂਗਾ, ਜ਼ਿੰਦਗੀ ਭਾਵੇਂ ਲੇਖੇ ਲੱਗ ਜਾਏ। ਜਦੋਂ ਬਾਣੀ 'ਚ ਪੰਕਤੀਆਂ ਪੜ੍ਹਦੇ ਆ ਨਾ, ਤੇ ਉਦੋਂ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਧਿਆਨ ਜਾਂਦਾ ਇਤਿਹਾਸ ਦੇ ਵੱਲ ਵੀ ਜੇ ਮਹਾਰਾਜ ਨੇ ਬਾਣੀ 'ਚ ਇਹ ਬਚਨ ਲਿਖੇ ਤੇ ਗੁਰੂ ਕੇ ਸਿੰਘਾਂ ਨੇ ਇਹਨਾਂ ਬਚਨਾਂ ਨੂੰ ਕਮਾ ਕੇ ਵੀ ਵਿਖਾਇਆ ਵੀ ਚਰਨ ਨਹੀਂ ਛੱਡਾਂਗੇ, ਗੁਰੂ ਦਾ ਦਰ ਪਿਆਰ ਨਹੀਂ ਛੱਡਾਂਗੇ, ਜ਼ਿੰਦਗੀ ਭਾਵੇਂ ਚਲੀ ਜਾਏ। ਇਤਿਹਾਸ ਵਿੱਚ ਜ਼ਿਕਰ ਹੈ, ਪਟਿਆਲਾ ਰਿਆਸਤ ਦਾ ਪਿੰਡ ਹੈ ਜਰਗ। ਉਸ ਪਿੰਡ ਵਿੱਚ ਅਠਾਰਾਂ ਸੌ ਉਣਹੱਤਰ ਈਸਵੀ ਦੇ ਵਿੱਚ ਇੱਕ ਬੱਚੇ ਦਾ ਜਨਮ ਹੋਇਆ ਜਿਹਦਾ ਨਾਂ ਰੱਖਿਆ ਗਿਆ ਸਰਦਾਰ ਕੇਹਰ ਸਿੰਘ। ਕੇਹਰ ਸਿੰਘ ਜੀ, ਉਹਨਾਂ ਦੀ ਮਾਤਾ ਦਾ ਨਾਂ ਹੈ ਮਾਤਾ ਹਰਨਾਮ ਕੌਰ, ਪਿਤਾ ਦਾ ਨਾਂ ਹੈ ਸਰਦਾਰ ਜੀਵਨ ਸਿੰਘ। ਪਰਿਵਾਰ ਨੇ ਆਪਣੇ ਬੱਚੇ ਨੂੰ ਗੁਰਮਤਿ ਦੀ, ਗੁਰਬਾਣੀ ਦੀ ਗੁੜ੍ਹਤੀ ਦਿੱਤੀ। ਭਾਈ ਕੇਹਰ ਸਿੰਘ ਵੱਡੇ ਹੋਏ, ਜਿੱਥੇ ਗੁਰਮਤਿ ਨਾਲ ਜੁੜੇ, ਬਾਣੀ ਨਾਲ ਜੁੜੇ, ਉੱਥੇ ਉਹਨਾਂ ਨੇ ਆਪਣੇ ਸਰੀਰ ਨੂੰ ਵੀ ਸੰਭਾਲਿਆ, ਸਰੀਰ ਨੂੰ ਵੀ ਨਰੋਆ ਰੱਖਿਆ ਤੇ ਘੁਲਦੇ ਹੁੰਦੇ ਸਨ, ਕੁਸ਼ਤੀ ਕਰਿਆ ਕਰਦੇ ਸਨ, ਛਿੰਝਾਂ 'ਚ ਜਾਣਾ, ਮੁਕਾਬਲੇ ਕਰਨੇ ਤੇ ਜਿੱਤਣਾ। ਅਠਾਰਾਂ ਸਾਲ ਦੇ ਹੋਏ ਭਾਈ ਕੇਹਰ ਸਿੰਘ ਤੇ ਅੰਗਰੇਜ਼ ਫੌਜ ਦੇ ਵਿੱਚ ਭਰਤੀ ਹੋ ਗਏ। ਉਸ ਭਰਤੀ ਦੇ ਦੌਰਾਨ, ਡਿਊਟੀ ਦੇ ਦੌਰਾਨ, ਨੌਕਰੀ ਦੇ ਦੌਰਾਨ ਭਾਈ ਕੇਹਰ ਸਿੰਘ ਸ਼ੇਰਾਂ ਦਾ ਮੁਕਾਬਲਾ ਕਰਿਆ ਕਰਦੇ ਸੀ। ਪ੍ਰਸਿੱਧ ਸਨ ਕਿ ਇਹ ਸ਼ੇਰ ਦੇ ਨਾਲ ਵੀ ਲੜ ਲੈਂਦੇ ਆ, ਤੇ ਜਦੋਂ ਕਿਤੇ ਅੰਗਰੇਜ਼ ਸ਼ੇਰ ਦਾ ਸ਼ਿਕਾਰ ਕਰਨ ਜਾਂਦੇ ਸੀ, ਭਾਈ ਕੇਹਰ ਸਿੰਘ ਨੂੰ ਨਾਲ ਲੈ ਕੇ ਜਾਂਦੇ ਸੀ। ਵੀਹ ਸਾਲ ਹੋ ਗਏ ਨੌਕਰੀ ਕਰਦਿਆਂ ਨੂੰ, ਅਜੇ ਤੱਕ ਵਿਆਹ ਨਹੀਂ ਕਰਾਇਆ, ਆਨੰਦ ਕਾਰਜ ਨਹੀਂ ਕਰਾਇਆ। ਕੀ ਹੋਇਆ ਕਿ ਨਾਲ ਦੇ ਸਿਪਾਹੀਆਂ ਦੇ ਵਿੱਚੋਂ ਇੱਕ ਸਾਥੀ ਸੀਗਾ, ਉਹ ਚੜ੍ਹਾਈ ਕਰ ਗਿਆ ਤੇ ਉਹਦੀ ਨੌਜਵਾਨ ਪਤਨੀ ਵਿਧਵਾ ਹੋ ਗਈ। ਜਿਹੜੇ ਭਾਈ ਕੇਹਰ ਸਿੰਘ ਦੇ ਨਾਲ ਦੇ ਅਫਸਰ ਸਨ, ਉਹਨਾਂ ਨੇ ਜ਼ੋਰ ਪਾਇਆ, ਸਾਥੀਆਂ ਨੇ ਜ਼ੋਰ ਪਾਇਆ ਤੇ ਉਸ ਬੀਬੀ ਦੇ ਨਾਲ ਭਾਈ ਕੇਹਰ ਸਿੰਘ ਜੀ ਨੇ ਆਨੰਦ ਕਾਰਜ ਕਰ ਲਿਆ। ਉਹਨਾਂ ਦਾ ਨਾਮ ਲਿਖਿਆ ਹੈ ਬੀਬੀ ਰਤਨ ਕੌਰ।
ਉੱਨੀ ਸੌ ਨੌਂ ਈਸਵੀ ਦੇ ਵਿੱਚ ਸੱਤ ਰੁਪਈਏ ਪੈਨਸ਼ਨ ਲੈ ਕੇ ਭਾਈ ਕੇਹਰ ਸਿੰਘ ਜਿਹੜੇ ਆ ਉਹ ਆਪਣੇ ਪਿੰਡ ਵਿੱਚ ਆ ਗਏ। ਸੱਤ ਰੁਪਏ ਉਹਨਾਂ ਦੀ ਪੈਨਸ਼ਨ ਲੱਗ ਗਈ। ਪਰਮਾਤਮਾ ਦੀ ਦਇਆ ਦੇ ਨਾਲ ਉੱਨੀ ਸੌ ਬਾਰਾਂ ਦੇ ਵਿੱਚ ਉਹਨਾਂ ਦੇ ਘਰੇ ਪੁੱਤਰ ਪੈਦਾ ਹੋਇਆ, ਨਾਂ ਰੱਖਿਆ ਗਿਆ ਦਰਬਾਰਾ ਸਿੰਘ। ਜਿਵੇਂ ਭਾਈ ਕੇਹਰ ਸਿੰਘ ਨੂੰ ਮਾਤਾ ਪਿਤਾ ਨੇ ਗੁਰਮਤ ਦੀ ਗੁੜ੍ਹਤੀ ਦਿੱਤੀ, ਬਾਣੀ ਨਾਲ ਜੋੜਿਆ, ਗੁਰੂ ਨਾਲ ਜੋੜਿਆ, ਇਦਾਂ ਹੀ ਭਾਈ ਕੇਹਰ ਸਿੰਘ ਨੇ ਆਪਣੇ ਪੁੱਤਰ ਨੂੰ ਗੁਰੂ ਦੀ ਗੁੜ੍ਹਤੀ ਦਿੱਤੀ, ਗੁਰਬਾਣੀ ਨਾਲ ਜੋੜਿਆ, ਗੁਰੂ ਦੀ ਸਿੱਖਿਆ ਦੇਣੀ ਸ਼ੁਰੂ ਕੀਤੀ। ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਅਜੇ ਬੱਚਾ ਦਰਬਾਰਾ ਸਿੰਘ ਕੇਵਲ ਇੱਕੀ ਦਿਨਾਂ ਦਾ ਸੀ ਜਦੋਂ ਉਹਦੀ ਮਾਤਾ ਚੜ੍ਹਾਈ ਕਰ ਗਈ ਤੇ ਸਾਰੀ ਜ਼ਿੰਮੇਵਾਰੀ ਆ ਗਈ ਮਾਤਾ ਹਰਨਾਮ ਕੌਰ ਤੇ। ਮਾਤਾ ਨੇ ਆਪਣੇ ਪੋਤਰੇ ਨੂੰ ਪਾਲਿਆ, ਪੜ੍ਹਾਇਆ, ਗੁਰਮਤ ਦੀ ਸਿੱਖਿਆ ਦਿੱਤੀ। ਬੱਚਾ ਦਰਬਾਰਾ ਸਿੰਘ ਬਚਪਨ ਤੋਂ ਹੀ ਬੜੀਆਂ ਚੜ੍ਹਦੀ ਕਲਾ ਵਾਲੀਆਂ ਗੱਲਾਂ ਕਰਦਾ ਸੀ। ਜਦੋਂ ਉਹ ਬੋਲਣ ਲੱਗਿਆ, ਸੁਰਤ ਸੰਭਾਲੀ ਤੇ ਉਹਨੇ ਆਪਣੇ ਪਿਤਾ ਸਰਦਾਰ ਕੇਹਰ ਸਿੰਘ ਨੂੰ ਕਹਿਣਾ ਕਿ ਮੈਨੂੰ ਨਾ ਸਾਹਿਬਜ਼ਾਦੇ ਬੜੇ ਪਿਆਰੇ ਲੱਗਦੇ ਆ, ਮੈਨੂੰ ਸਾਹਿਬਜ਼ਾਦਿਆਂ ਦੇ ਗਲ ਵਿੱਚ ਪਾਏ ਗਾਤਰੇ ਬੜੇ ਸੋਹਣੇ ਲੱਗਦੇ ਆ, ਬਾਪੂ ਜੀ ਮੈਨੂੰ ਵੀ ਅੰਮ੍ਰਿਤ ਛਕਾਓ, ਮੈਂ ਵੀ ਸਿੰਘ ਸਜਣਾ। ਪਰਿਵਾਰ ਨੇ ਬੱਚੇ ਨੂੰ ਅੰਮ੍ਰਿਤ ਛਕਾ ਦਿੱਤਾ। ਬੱਚਾ ਦਰਬਾਰਾ ਸਿੰਘ, ਦੇਖੋ ਪਰਮਾਤਮਾ ਜਿਹਨੂੰ ਕੋਈ ਚੜ੍ਹਦੀ ਕਲਾ ਵਾਲੀ ਬੁੱਧੀ ਦੇ ਦੇਵੇ, ਬਚਪਨ ਵਿੱਚ ਆਪਣੇ ਪਿਤਾ ਦੇ ਨਾਲ, ਆਪਣੀ ਦਾਦੀ ਦੇ ਨਾਲ ਇਹ ਗੱਲਾਂ ਕਰਦਾ ਵੀ ਕਿੰਨੀ ਕਮਾਲ ਦੀ ਗੱਲ ਹੈ ਵੀ ਲੋਕ ਮਰ ਜਾਂਦੇ ਆ ਪਰ ਸ਼ਹੀਦ ਕਦੇ ਮਰਦੇ ਨਹੀਂ। ਇੱਕ ਬੱਚਾ ਆਪਣੇ ਪਿਤਾ ਨੂੰ, ਆਪਣੀ ਦਾਦੀ ਨੂੰ ਇਹ ਗੱਲ ਕਹਿੰਦਾ ਹੈ ਵੀ ਲੋਕ ਮਰ ਜਾਂਦੇ ਆ ਪਰ ਸ਼ਹੀਦ ਨਹੀਂ ਮਰਦੇ, ਸ਼ਹੀਦ ਸਦਾ ਜਿਉਂਦੇ ਰਹਿੰਦੇ ਆ। ਤੇ ਨਾਲ ਉਹ ਇਹ ਕਹਿੰਦਾ ਵੀ ਜਦੋਂ ਮੌਕਾ ਮਿਲਿਆ ਨਾ ਮੈਂ ਸ਼ਹੀਦ ਹੋਣਾ। ਹੁਣ ਇਹ ਉਹ ਸਮਾਂ ਹੈ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲ ਰਹੀ ਸੀ, ਜਦੋਂ ਗੁਰਦੁਆਰਿਆਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀਗਾ, ਉਹ ਆਪਣੀਆਂ ਮਨਮਾਨੀਆਂ ਕਰਦੇ ਸਨ। ਉਹਨਾਂ ਨੇ ਗੁਰਮਤ ਦੀ ਮਰਿਆਦਾ ਨੂੰ ਪਰੇ ਰੱਖ ਕੇ ਤੇ ਗੁਰਦੁਆਰਿਆਂ ਦੇ ਵਿੱਚ ਕੁਕਰਮ ਕਰਨੇ ਸ਼ੁਰੂ ਕਰ ਦਿੱਤੇ ਸਨ। ਜਿਵੇਂ ਆਪਾਂ ਜ਼ਿਕਰ ਪੜ੍ਹਦੇ ਹਾਂ ਗੁਰਦੁਆਰਾ Nankana sahib ਦਾ, ਉੱਥੇ ਦਾ ਮਹੰਤ ਨਰੈਣੂ, ਬਹੁਤ ਸਾਰਾ ਚੜ੍ਹਾਵਾ, ਬਹੁਤ ਸਾਰੀ ਗੁਰਦੁਆਰੇ ਦੇ ਨਾਂ ਜ਼ਮੀਨ, ਬੇਅੰਤ ਮਾਇਆ ਨੇ ਉਹਦੀ ਮੱਤ ਮਾਰ ਦਿੱਤੀ। ਉਹਨੇ ਸ਼ਰੇਆਮ ਲੋਕਾਂ ਨੂੰ ਇਹ ਕਹਿਣਾ ਵੀ ਇਹ ਜਿਹੜਾ ਨਨਕਾਣਾ ਸਾਹਿਬ ਹੈ ਨਾ, ਇਹ ਮੇਰੀ ਦੁਕਾਨ ਹੈ। ਜੇ ਕਿਸੇ ਨੇ ਸ਼ਿਕਾਇਤ ਕਰਨੀ ਨਾ ਮਹੰਤ ਨਰੈਣੂ ਨੂੰ ਵੀ ਇੱਦਾਂ ਗੁਰੂ ਘਰ 'ਚ ਇੱਦਾਂ ਨਹੀਂ ਹੁੰਦਾ, ਉਹਨੇ ਕਹਿਣਾ ਤੁਸੀਂ ਨਾ ਆਇਆ ਕਰੋ, ਇਹ ਮੇਰੀ ਪ੍ਰਾਪਰਟੀ ਹੈ, ਮੇਰੀ ਦੁਕਾਨ ਹੈ। ਇਹ ਉਹ ਸਮੇਂ ਦੀ ਮੈਂ ਬਾਤ ਕਰ ਰਿਹਾ। ਗੁਰਦੁਆਰਾ ਸੁਧਾਰ ਲਹਿਰ ਦੇ ਨਾਂ ਹੇਠ ਗੁਰਦੁਆਰਿਆਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਉਣ ਦਾ ਜਿਹੜਾ ਸ਼ੁਭ ਕਰਮ ਸਿੱਖਾਂ ਨੇ ਸ਼ੁਰੂ ਕੀਤਾ, ਉਹਦੇ ਵਿੱਚ ਭਾਈ ਕਰਤਾਰ ਸਿੰਘ ਝੱਬਰ, ਭਾਈ ਲਛਮਣ ਸਿੰਘ ਧਾਰੋਵਾਲ ਤੇ ਭਾਈ ਕੇਹਰ ਸਿੰਘ, ਜਿਨ੍ਹਾਂ ਦਾ ਮੈਂ ਜੀਵਨ ਤੁਹਾਡੇ ਨਾਲ ਸਾਂਝਾ ਕਰ ਰਿਹਾ, ਇਹ ਸਾਰੇ ਗੁਰੂ ਕੇ ਸਿੱਖ ਆਪਸ ਵਿੱਚ ਬੈਠਦੇ ਆ, ਵਿਚਾਰਾਂ ਕਰਦੇ ਆ ਵੀ ਅਗਲਾ ਜਿਹੜਾ ਆਪਾਂ ਸਟੈਪ ਲੈਣਾ ਹੈ ਉਹ ਕੀ ਹੋਏਗਾ। ਭਾਈ ਕੇਹਰ ਸਿੰਘ ਜੀ ਦਾ ਜਿਹੜਾ ਪਰਿਵਾਰ ਹੈ ਨਾ, ਇਹ ਉੱਨੀ ਸੌ ਬਾਰਾਂ ਤੋਂ ਬਾਅਦ ਆਪਣੇ ਜਰਗ ਪਿੰਡ ਨੂੰ ਛੱਡ ਕੇ ਤੇ ਪਿੰਡ ਡੱਲੇ ਚਲਾ ਗਿਆ, ਜਿਹੜਾ ਸ਼ੇਖੂਪੁਰਾ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਭਾਈ ਕੇਹਰ ਸਿੰਘ ਦੇ ਘਰੇ ਭਾਈ ਕਰਤਾਰ ਸਿੰਘ ਝੱਬਰ ਤੇ ਭਾਈ ਲਛਮਣ ਸਿੰਘ ਧਾਰੋਵਾਲ ਆਏ। ਨਨਕਾਣਾ ਸਾਹਿਬ ਦੇ ਵਾਸਤੇ ਆਪਣੀ ਕੁਰਬਾਨੀ ਦੇਣ ਵਾਸਤੇ ਜਿਹੜਾ ਸਭ ਤੋਂ ਪਹਿਲਾਂ ਨਾਂ ਲਿਖਵਾਇਆ ਸੀ, ਉਹ ਭਾਈ ਕੇਹਰ ਸਿੰਘ ਨੇ ਲਿਖਵਾਇਆ ਸੀ। ਜਦੋਂ ਭਾਈ ਕੇਹਰ ਸਿੰਘ ਨੇ ਨਾਂ ਲਿਖਵਾਇਆ ਨਾ, ਤੇ ਨੌ ਸਾਲ ਦੇ ਬੱਚੇ ਨੇ ਵੀ ਆਖਿਆ, ਦਰਬਾਰਾ ਸਿੰਘ ਨੇ, ਕਹਿੰਦਾ ਮੈਂ ਵੀ ਸ਼ਹੀਦ ਹੋਣਾ, ਮੇਰਾ ਵੀ ਨਾਂ ਲਿਖੋ। ਪਰ ਬੱਚੇ ਦਾ ਨਾਂ ਨਹੀਂ ਲਿਖਿਆ ਗਿਆ। ਪਰ ਉਸ ਬੱਚੇ ਦੇ ਧਿਆਨ ਵਿੱਚ ਸੀਗਾ ਵੀ ਕਿਤੇ ਨਾ ਕਿਤੇ ਸਮਾਂ ਆਏਗਾ, ਮੌਕਾ ਬਣੇਗਾ। ਵਕਤ ਆ ਗਿਆ। ਭਾਈ ਕੇਹਰ ਸਿੰਘ ਆਪਣੇ ਘਰੋਂ ਤਿਆਰ ਹੋ ਕੇ ਸ਼ਹੀਦੀ ਜਥੇ ਵਿੱਚ ਸ਼ਾਮਲ ਹੋਣ ਵਾਸਤੇ ਚੱਲੇ ਨੇ। ਜਿਹੜਾ ਜਥਾ ਗੁਰਦੁਆਰਾ ਨਨਕਾਣਾ ਸਾਹਿਬ ਜਾਣਾ ਹੈ, ਜਿਨ੍ਹਾਂ ਨੇ ਮਹੰਤ ਦੇ ਕੋਲੋਂ ਗੁਰਦੁਆਰਾ ਸਾਹਿਬ ਆਜ਼ਾਦ ਕਰਾਉਣਾ ਹੈ ਤੇ ਗੁਰਮਤਿ ਦੀ ਮਰਿਆਦਾ ਬਹਾਲ ਕਰਨੀ। ਬੱਚੇ ਨੇ ਆਪਣੇ ਪਿਓ ਨੂੰ ਗਲਵੱਕੜੀ ਪਾ ਲਈ ਘੁੱਟ ਕੇ, ਉਹਨੇ ਆਖਿਆ, ਬਾਪੂ ਜੇ ਤੂੰ ਸ਼ਹੀਦ ਹੋਣ ਚੱਲਿਆ ਤੇ ਮੈਨੂੰ ਵੀ ਨਾਲ ਲੈ ਕੇ ਜਾ। ਅੱਜ ਸ਼ਹੀਦ ਹੋਣ ਦਾ ਮੈਨੂੰ ਮੌਕਾ ਮਿਲਿਆ ਤੇ ਮੈਂ ਆਪਣੇ ਹੱਥੋਂ ਜਾਨ ਨਹੀਂ ਦੇਣਾ ਬਾਪੂ, ਮੈਂ ਤੇਰੇ ਨਾਲ ਜਾਣਾ। ਦਾਦੀ ਸਮਝਾਉਂਦੀ ਰਹੀ, ਪਿਤਾ ਸਮਝਾਉਂਦਾ ਰਿਹਾ, ਉਹ ਬੱਚਾ ਮੰਨਿਆ ਨਹੀਂ, ਕਹਿੰਦਾ ਨਾ। ਭਾਈ ਕੇਹਰ ਸਿੰਘ ਤੇ ਉਹਨਾਂ ਦੇ ਉਹਨਾਂ ਦਾ ਨੌ ਸਾਲ ਦਾ ਪੁੱਤਰ ਭਾਈ ਦਰਬਾਰਾ ਸਿੰਘ ਦੋਵੇਂ ਆਪਣੇ ਘਰੋਂ ਤੁਰੇ ਆ ਸ਼ਹੀਦੀ ਜਥੇ ਵਿੱਚ ਸ਼ਾਮਲ ਹੋਣ ਵਾਸਤੇ। ਦਿਨ ਆ ਗਿਆ ਵੀਹ ਫਰਵਰੀ ਉੱਨੀ ਸੌ ਇੱਕੀ। ਇਸ ਘਟਨਾ ਨੂੰ ਅਜੇ ਸੌ ਸਾਲ ਹੋਇਆ। ਜਥੇ ਦੇ ਰੂਪ ਵਿੱਚ ਭਾਈ ਕੇਹਰ ਸਿੰਘ ਜੀ, ਬੱਚਾ ਦਰਬਾਰਾ ਸਿੰਘ, ਭਾਈ ਲਛਮਣ ਸਿੰਘ ਧਾਰੋਵਾਲ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਸਵੇਰੇ ਅੰਮ੍ਰਿਤ ਵੇਲੇ ਗੁਰੂ ਕੇ ਸਿੰਘ ਜਥੇ ਦੇ ਰੂਪ ਵਿੱਚ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਪਹੁੰਚ ਗਏ। ਭਾਈ ਲਛਮਣ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਬੈਠ ਗਏ। ਆਸਾ ਦੀ ਵਾਰ ਦੀ ਬਾਣੀ ਦੇ ਜਾਪ ਸ਼ੁਰੂ ਹੋ ਗਏ। ਮਹੰਤ ਨਰੈਣੂ ਨੂੰ ਪਤਾ ਸੀ ਸਿੰਘ ਆ ਰਹੇ ਨੇ, ਇਸ ਕਰਕੇ ਉਹਨੇ ਪਹਿਲਾਂ ਹੀ ਤਿਆਰੀ ਕੀਤੀ ਹੋਈ ਸੀ। ਉਹਨੇ ਤੇਲ ਦੇ ਪੀਪੇ ਭਰ ਭਰ ਕੇ ਰੱਖੇ ਹੋਏ ਸਨ ਕਿ ਜਿਹੜਾ ਵੀ ਆਏਗਾ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਏਗੀ।
ਸਿੰਘਾਂ ਨੇ ਬਾਣੀ ਦਾ ਜਾਪ ਸ਼ੁਰੂ ਕਰ ਦਿੱਤਾ। ਉਧਰੋਂ ਮਹੰਤ ਨਰੈਣੂ ਨੇ ਆਪਣੇ ਗੁੰਡਿਆਂ ਨੂੰ ਇਸ਼ਾਰਾ ਕੀਤਾ, ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਸਿੱਖਾਂ ਦੇ ਉੱਤੇ ਹਮਲਾ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਬੈਠੇ ਸਿੰਘ ਭਾਈ ਲਛਮਣ ਸਿੰਘ ਧਾਰੋਵਾਲ, ਉਹਨਾਂ ਨੂੰ ਗੋਲੀ ਲੱਗੀ। ਇੱਥੋਂ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤੇਰਾਂ ਸੌ ਉੱਨੀ ਨੰਬਰ ਪੰਨੇ ਤੋਂ ਲੈ ਕੇ ਚੌਦਾਂ ਸੌ ਤੀਹ ਪੰਨਿਆਂ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵੀ ਗੋਲੀਆਂ ਮਾਰੀਆਂ ਗਈਆਂ। ਭਾਈ ਕੇਹਰ ਸਿੰਘ, ਜਿਹੜੇ ਬੱਚੇ ਦਰਬਾਰਾ ਸਿੰਘ ਦੇ ਪਿਤਾ ਨੇ, ਉਹ ਵੀ ਸੰਗਤ ਵਿੱਚ ਬੈਠੇ ਗੋਲੀ ਦਾ ਸ਼ਿਕਾਰ ਹੋਏ ਤੇ ਸ਼ਹੀਦੀ ਪਾ ਗਏ। ਇਸ ਹਫੜਾ ਦਫੜੀ ਦੇ ਵਿੱਚ ਅਜੇ ਕੁਝ ਸਿੰਘ ਜਿਉਂਦੇ ਸਨ। ਉਹਨਾਂ ਨੇ ਵੇਖਿਆ ਵੀ ਇਹ ਬੱਚਾ ਨੌ ਸਾਲ ਦਾ ਛੋਟਾ ਜਿਹਾ, ਇਹਦੀ ਆਪਾਂ ਜਾਨ ਬਚਾ ਲਈਏ। ਕੀ ਕੀਤਾ ਸਿਆਣੇ ਸਿੱਖਾਂ ਨੇ, ਉਹਨੂੰ ਫੜਿਆ ਤੇ ਇੱਕ ਅਲਮਾਰੀ ਸੀ ਉਸ ਦਰਬਾਰ ਸਾਹਿਬ ਦੇ ਵਿੱਚ ਤੇ ਬੱਚੇ ਨੂੰ ਉਹਦੇ ਵਿੱਚ ਬੰਦ ਕਰ ਦਿੱਤਾ। ਜਦੋਂ ਉਹਨੂੰ ਬਾਰੀ 'ਚ ਬੰਦ ਕੀਤਾ ਨਾ, ਉਹ ਅੰਦਰੋਂ ਬਾਰੀ ਖੜਕਾ ਰਿਹਾ, ਆਵਾਜ਼ਾਂ ਮਾਰਦਾ, ਰੌਲਾ ਪਾ ਰਿਹਾ। ਕਹਿੰਦਾ ਦਰਵਾਜ਼ਾ ਖੋਲੋ, ਮੈਨੂੰ ਬਾਹਰ ਕੱਢੋ, ਮੈਂ ਆਪਣੇ ਬਾਪੂ ਨਾਲ ਸ਼ਹੀਦ ਹੋਣਾ, ਮੈਂ ਆਪਣੇ ਪਿਤਾ ਨਾਲ ਸ਼ਹੀਦ ਹੋਣਾ। ਮਹੰਤ ਦੇ ਗੁੰਡਿਆਂ ਨੇ ਉਸ ਬਾਰੀ ਨੂੰ ਖੋਲ੍ਹਿਆ, ਉਸ ਬੱਚੇ ਨੂੰ ਬਾਹਰ ਕੱਢਿਆ। ਉਸ ਗੁਰਦੁਆਰਾ ਸਾਹਿਬ ਦੇ ਵਿੱਚ ਲਾਸ਼ਾਂ ਦੇ ਢੇਰ ਲਾ ਲਾ ਕੇ, ਸਿੰਘਾਂ ਦੇ ਸਰੀਰਾਂ ਦੇ ਢੇਰ ਲਾ ਲਾ ਕੇ, ਤੇਲ ਪਾ ਕੇ ਸਿੰਘਾਂ ਦੇ ਸਰੀਰਾਂ ਨੂੰ ਸਾੜਿਆ ਜਾ ਰਿਹਾ ਸੀ। ਭਾਈ ਲਛਮਣ ਸਿੰਘ ਧਾਰੋਵਾਲ, ਜਿਨ੍ਹਾਂ ਨੂੰ ਜੰਡ ਨਾਲ ਬੰਨ੍ਹ ਕੇ ਤੇਲ ਪਾ ਕੇ ਸਾੜਿਆ ਗਿਆ। ਉਸ ਨੌ ਸਾਲ ਦੇ ਬੱਚੇ ਨੂੰ ਜਦੋਂ ਬਾਹਰ ਕੱਢਿਆ, ਮਹੰਤ ਨਰੈਣੂ ਦੇ ਗੁੰਡਿਆਂ ਨੇ ਪਿਤਾ ਦੀ ਬਲਦੀ ਹੋਈ ਚਿਖਾ ਦੇ ਉੱਤੇ ਸੁੱਟ ਦਿੱਤਾ। ਇਤਿਹਾਸ ਇਹ ਕਹਿੰਦਾ ਹੈ ਕਿ ਬੱਚਾ ਦਰਬਾਰਾ ਸਿੰਘ ਆਖਰੀ ਸਾਹ ਤੱਕ, ਜਦੋਂ ਤੱਕ ਉਹਦੇ ਸਰੀਰ 'ਚ ਪ੍ਰਾਣ ਰਹੇ, ਉਹ ਇਹ ਕਹਿੰਦਾ ਰਿਹਾ ਕਿ ਮੈਂ ਆਪਣੇ ਬਾਪੂ ਨਾਲ ਸ਼ਹੀਦ ਹੋਣਾ, ਮੈਂ ਆਪਣੇ ਬਾਪੂ ਨਾਲ ਸ਼ਹੀਦ ਹੋਣਾ। ਆਪਣੇ ਪਿਤਾ ਦੀ ਚਿਖਾ ਦੇ ਉੱਤੇ ਉਹਨੇ ਆਪਣੇ ਪ੍ਰਾਣ ਤਿਆਗੇ। ਇਹ Saka Nankana sahib ਦੇ ਉਹ ਸ਼ਹੀਦ ਨੇ ਜਿਹੜੇ ਪਿਤਾ ਤੇ ਪੁੱਤਰ ਦੋਨਾਂ ਨੇ ਇਕੱਠਿਆਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਬਾਰ ਦੀ ਪਵਿੱਤਰਤਾ ਨੂੰ ਬਹਾਲ ਕਰਨ ਵਾਸਤੇ ਦੋਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਭਾਈ ਕੇਹਰ ਸਿੰਘ ਤੇ ਬੱਚਾ ਦਰਬਾਰਾ ਸਿੰਘ, ਜਿਹਦੀ ਉਮਰ ਨੌ ਸਾਲ ਹੈ। ਜਦੋਂ ਬਾਣੀ ਵਿੱਚ ਮਹਾਰਾਜ ਇਹ ਗੱਲ ਕਹਿੰਦੇ ਆ ਨਾ, ਚਰਨ ਨਾ ਛਾਡੋ ਸਰੀਰ ਕਲ ਜਾਈ, ਕਿ ਪਾਤਸ਼ਾਹ ਜੀ ਤੁਸੀਂ ਆਪਣਾ ਬਣਾ ਲਓ, ਮੈਂ ਤੁਹਾਡੇ ਚਰਨ ਨਹੀਂ ਛੱਡਾਂਗਾ ਭਾਵੇਂ ਮੇਰੀ ਜ਼ਿੰਦਗੀ ਚਲੀ ਜਾਏ। ਅੱਗੇ ਮਹਾਰਾਜ ਭਗਤ ਰਵਿਦਾਸ ਜੀ ਨੇ ਆਖਿਆ, ਕਹਿੰਦੇ ਕਹੋ ਰਵਿਦਾਸ ਪਰੋ ਤੇਰੀ ਸਾਭਾ। ਸਾਭਾ ਕਹਿੰਦੇ ਨੇ ਸ਼ਰਨ ਨੂੰ। ਭਗਤ ਰਵਿਦਾਸ ਜੀ ਕਹਿੰਦੇ ਮੈਂ ਤੁਹਾਡੀ ਸ਼ਰਨ ਚ ਆਇਆ, ਮੈਂ ਤੁਹਾਡੇ ਚਰਨਾਂ ਦੀ ਓਟ ਲਈ ਆਸਰਾ ਲਿਆ। ਆਪਾਂ ਵੀ ਸਾਰੇ ਘਰੋਂ ਚੱਲ ਕੇ ਗੁਰੂ ਕੋਲੇ ਆਉਂਦੇ ਹਾਂ। ਇੱਕ ਸਿੱਖ ਨੇ ਕਲਗੀਧਰ ਮਹਾਰਾਜ ਨੂੰ ਸਵਾਲ ਕੀਤਾ ਸੀ, ਮਹਾਰਾਜ ਇਹ ਜਿਹੜਾ ਅਸੀਂ ਮੱਥਾ ਟੇਕਦੇ ਇਹਦੇ ਨਾਲ ਕੀ ਹੁੰਦਾ? ਜਿਹੜਾ ਅਸੀਂ ਮੱਥਾ ਟੇਕਦੇ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਕੀ ਹੁੰਦਾ ਇਹਦੇ ਨਾਲ? ਤੇ ਮਹਾਰਾਜ ਕਲਗੀਧਰ ਪਿਤਾ ਨੇ ਮੋਹਰ ਮੰਗਵਾਈ। ਮਹਾਰਾਜ ਉਹ ਮੋਹਰ ਆਪਣੇ ਸਿੰਘ ਨੂੰ ਵਿਖਾਉਂਦੇ ਆ, ਕਹਿੰਦੇ ਦੇਖ ਇਹਦੇ ਤੇ ਅੱਖਰ ਪੁੱਠੇ ਆ। ਮੋਹਰ ਤੇ ਅੱਖਰ ਪੁੱਠੇ ਹੁੰਦੇ ਆ ਨਾ, ਜਦੋਂ ਉਹਨੂੰ ਆਪਾਂ ਕਾਗਜ਼ ਤੇ ਲਾ ਦਿੰਨੇ ਅੱਖਰ ਸਿੱਧੇ ਹੋ ਜਾਂਦੇ। ਮਹਾਰਾਜ ਕਹਿੰਦੇ ਜਦੋਂ ਬੰਦਾ ਗੁਰੂ ਦੇ ਦਰ ਤੇ ਆ ਕੇ ਆਪਣਾ ਮੱਥਾ ਰੱਖ ਦਿੰਦਾ, ਭਾਵਨਾ ਦੇ ਨਾਲ ਸਿਰ ਝੁਕਾ ਦਿੰਦਾ ਹੈ ਨਾ, ਬੰਦੇ ਦੀ ਜ਼ਿੰਦਗੀ ਦੇ ਪੁੱਠੇ ਲੇਖ ਵੀ ਸਤਿਗੁਰੂ ਦੇ ਦਰ ਤੇ ਆ ਕੇ ਸਿੱਧੇ ਹੋ ਜਾਂਦੇ ਆ। ਜਿਵੇਂ ਮੋਹਰ ਦੇ ਅੱਖਰ ਪੁੱਠੇ ਹੁੰਦੇ ਆ, ਪਰ ਜਦੋਂ ਕਾਗਜ਼ ਤੇ ਲੱਗ ਜਾਣ ਤੇ ਸਿੱਧੇ ਹੋ ਜਾਂਦੇ। ਇਸੇ ਕਰਕੇ ਭਗਤ ਰਵਿਦਾਸ ਕਹਿੰਦੇ ਆ ਜੀ, ਕਹੋ ਰਵਿਦਾਸ ਪਰੋ ਤੇਰੀ ਸਾਭਾ। ਕਹਿੰਦੇ ਮੈਂ ਤੁਹਾਡੀ ਸ਼ਰਨ ਚ ਆਇਆ। ਸ਼ਰਨ ਵਿੱਚ ਆਉਣ ਵਾਲੇ ਨੂੰ ਮਹਾਰਾਜ ਨੇ ਵੀ ਕਿਹਾ ਭਰੋਸਾ ਲੈ ਕੇ ਆਈ, ਵਿਸ਼ਵਾਸ ਲੈ ਕੇ ਆਈ, ਯਕੀਨ ਲੈ ਕੇ ਆਈ। ਜਦੋਂ ਆਪਾਂ ਨੂੰ ਕੋਈ ਪ੍ਰੋਬਲਮ ਹੋਵੇ ਤੇ ਆਪਾਂ ਨੂੰ ਗੁਆਂਢੀ ਆ ਕੇ ਦੱਸੇ ਨਾ ਫਲਾਣੇ ਡਾਕਟਰ ਕੋਲੇ ਦਵਾਈ ਲੈਣ ਜਾ, ਤੇ ਜੇ ਆਪਾਂ ਘਰੋਂ ਹੀ ਕਹਿਣਾ ਸ਼ੁਰੂ ਕਰ ਦਈਏ ਨਾ ਪਤਾ ਨਹੀਂ ਮੈਂ ਠੀਕ ਹੋਵਾਂਗਾ ਨਹੀਂ ਹੋਵਾਂਗਾ, ਉਹ ਡਾਕਟਰ ਮੈਨੂੰ ਠੀਕ ਕਰੇਗਾ ਕਿ ਨਹੀਂ ਕਰੇਗਾ, ਜਦੋਂ ਪਹਿਲਾਂ ਹੀ ਹੌਸਲਾ ਤੋੜ ਲਈਏ ਫਿਰ ਕੀ ਹੋਏਗਾ ਆਪਣਾ? ਵਿਸ਼ਵਾਸ ਭਰੋਸਾ ਜਿਹੜਾ ਯਕੀਨ ਜਿਹੜਾ ਉਹ ਬੰਦੇ ਨੂੰ ਬੜੀਆਂ ਬਖਸ਼ਿਸ਼ਾਂ ਗੁਰੂ ਦੇ ਘਰੋਂ ਦੇ ਦਿੰਦਾ। ਤੇ ਮਹਾਰਾਜ ਨੇ ਜਦੋਂ ਆਪਾਂ ਗੁਰੂ ਘਰ ਵੱਲ ਤੁਰਦੇ ਆ ਨਾ, ਮਹਾਰਾਜ ਨੇ ਸਾਨੂੰ ਕਿਹਾ, ਕਹਿੰਦੇ ਇੱਦਾਂ ਆਇਆ ਕਰ ਗੁਰੂ ਘਰ, ਤਉ ਮੈਂ ਆਇਆ ਸ਼ਰਨੀ ਆਇਆ ਭਰੋਸੇ ਆਇਆ ਕਿਰਪਾ ਆਇਆ। ਕਹਿੰਦੇ ਮੈਂ ਇਸ ਭਰੋਸੇ ਨਾਲ ਤੁਹਾਡੀ ਸ਼ਰਨ ਵਿੱਚ ਆਇਆ ਕਿ ਦਾਤਾ ਜੀ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਕਰੋਗੇ, ਤੁਸੀਂ ਰਹਿਮਤ ਕਰੋਗੇ, ਮੇਰੀ ਜ਼ਿੰਦਗੀ ਨੂੰ ਸਿੱਧੇ ਰਾਹ ਪਾ ਦੋਗੇ, ਮੈਂ ਵਿਸ਼ਵਾਸ ਲੈ ਕੇ ਆਇਆ। ਭਗਤ ਰਵਿਦਾਸ ਜੀ ਕਹਿੰਦੇ ਕਹੋ ਰਵਿਦਾਸ ਪਰੋ ਤੇਰੀ ਸਾਭਾ ਬੇਗ ਮਿਲੋ ਜਨ। ਬੇਗ ਕਹਿੰਦੇ ਨੇ ਛੇਤੀ ਨੂੰ। ਵੈਸੇ ਤੇ ਦੁਨੀਆ ਦੇ ਹਰ ਕੰਮ 'ਚ ਬੰਦੇ ਨੂੰ ਬੜੀ ਛੇਤੀ ਹੁੰਦੀ ਆ। ਇੱਕ ਕੰਮ ਹੈ ਜਿਹਦੇ 'ਚ